ਦੇਖ ਚਰਿਤਰ ਪਈ ਹਾਂ ਬਿਸਮਨ, ਦੇਖ ਚਰਿਤਰ ਪਈ ਹਾਂ ਬਿਸਮਨ, ਗੁਰ ਸਤਿਗੁਰ ਪੁਰਖ ਮਿਲਾਈ। ਮੋਹਿ ਜੀ ਬੇਦਨਾਈ, ਕੈਸੇ ਕਹੂੰ ਮੋਹਿ ਜੀ ਬੇਦਨਾਈ। ਦਰਸ਼ਨ ਪਿਆਸ ਪ੍ਰਿਯ ਪ੍ਰੀਤ ਮਨੋਹਰ, ਮਨ ਨਾ ਰਹੈ ਬਹੁ ਬਿਧ ਉਮਕਾਈ। ਦਰਸ਼ਨ ਪਿਆਸ ਪ੍ਰਿਯ ਪ੍ਰੀਤ ਮਨੋਹਰ, ਮਨ ਨਾ ਰਹੈ ਬਹੁ ਬਿਧ ਉਮਕਾਈ। ਕੈਸੇ ਕਹੂੰ ਮੋਹਿ ਜੀ ਬੇਦਨਾਈ, ਕੈਸੇ ਕਹੂੰ ਮੋਹਿ ਜੀ ਬੇਦਨਾਈ। ਦਰਸ਼ਨ ਪਿਆਸ ਪ੍ਰਿਯ ਪ੍ਰੀਤ ਮਨੋਹਰ, ਮਨ ਨਾ ਰਹੈ ਬਹੁ ਬਿਧ ਉਮਕਾਈ। ਦਰਸ਼ਨ ਪਿਆਸ ਪ੍ਰਿਯ ਪ੍ਰੀਤ ਮਨੋਹਰ, ਮਨ ਨਾ ਰਹੈ ਬਹੁ ਬਿਧ ਉਮਕਾਈ। ਕੈਸੇ ਕਹੂੰ ਮੋਹਿ ਜੀ ਬੇਦਨਾਈ, ਕੈਸੇ ਕਹੂੰ ਮੋਹਿ ਜੀ ਬੇਦਨਾਈ। ਮਨ ਲੋਚੈ ਹਰ ਮਿਲਨ ਕੋ, ਕਿਉ ਦਰਸ਼ਨ ਪਾਈਆ। ਮੈਂ ਲੱਖ ਵਿੜਤੇ ਸਾਹਿਬਾ, ਜੇ ਬਿੰਦ ਬੁਲਾਈਆ। ਮੇਰਾ ਮਨ ਲੋਚੈ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ, ਦਰਸ਼ਨ ਸੰਤ ਪਿਆਰੇ ਜੀਓ। ਹਉ ਕੋਲੀ ਜੀਓ ਕੋਲ ਕੁਮਾਈ, ਹਉ ਕੋਲੀ ਜੀਓ ਕੋਲ ਕੁਮਾਈ। ਗੁਰ ਦਰਸ਼ਨ ਸੰਤ ਪਿਆਰੇ ਜੀਓ। ਕੈਸੇ ਕਹੂੰ ਮੋਹਿ ਜੀ ਬੇਦਨਾਈ, ਕੈਸੇ ਕਹੂੰ ਮੋਹਿ ਜੀ ਬੇਦਨਾਈ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੁਰ ਗੁਰ ਕਰੋ ਗੁਰੂ ਹਰ ਪਾਈਐ। ਉਦਤ ਗੁਰੂ ਗੈਰ ਗੰਭੀਰ ਬੇਅੰਤ ਹਰ ਨਾਮ ਨ ਗਹੀਰ ਮਨ ਮਿਲਤ ਲਿਵ ਲਾਈਐ। ਪੁਨ ਗੁਰੂ ਪਰਮਲ ਸਰਸ ਕਰਤ ਕੰਚਨ ਪਰਸ ਮੈਲ ਦੁਰਮਤ ਹਿਰਤ ਸ਼ਬਦ ਗੁਰ ਧਿਆਈਐ। ਅੰਮ੍ਰਿਤ ਪਰਵਾ ਛੁਟਕੰਤ ਸਦ ਦਵਾਰ ਜਿਸ ਗਿਆਨ ਗੁਰ ਬਿਮਲ ਸਰ ਸੰਤ ਸਿਖ ਨਾਈਐ। ਨਾਮ ਨਿਰਬਾਣ ਨਿਧਾਨ ਹਰ ਉਰ ਤਰੋ ਗੁਰੂ ਗੁਰ ਗੁਰ ਕਰੋ ਗੁਰੂ ਹਰ ਪਾਈਐ।
ਜਿਨ ਸ਼ਬਦ ਕਮਾਏ ਪਰਮ ਪਦ ਪਾਇਓ, ਸੇਵਾ ਕਰਤ ਨ ਛੋੜਿਓ ਪਾਸ। ਤਾ ਤੇ ਗੁਹਰ ਗਿਆਨ ਪ੍ਰਗਟ ਉਜਿਆਰੋ, ਦੁਖ ਦਰਿਦਰ ਅੰਧਿਆਰ ਕੋ ਨਾਸ। ਕਵ ਕੀਰਤ ਜੋ ਸੰਤ ਚਰਨ ਮੁਰ ਲਾਗੈ, ਤਿਨ ਕਾਮ ਕ੍ਰੋਧ ਜਮ ਕੋ ਨਹੀਂ ਤਰਾਸ। ਜਿਵ ਅੰਗਦ ਅੰਗ ਸੰਗ ਨਾਨਕ ਗੁਰ, ਤਿਵ ਗੁਰ ਅਮਰਦਾਸ ਕੈ ਗੁਰ ਰਾਮਦਾਸ।
ਗੁਰੂ ਗੁਰ ਗੁਰੂ ਗੁਰ ਗੁਰੂ ਜਪ ਮਨ ਰੇ, ਜਾ ਕੀ ਸੇਵ ਸਿਵ ਸਿੱਧ ਸਾਧਕ ਸੁਰ ਅਸੁਰ ਗਣ ਤਰੇ ਤੇਤੀਸ। ਗੁਰਬਚਨ ਸੁਨ ਕੰਨ ਰੇ, ਫੁਨ ਧਰੇ ਤੇ ਸੰਤ ਹਿਤ ਭਗਤ ਗੁਰ ਗੁਰ ਕਰੈ, ਤਰਿਓ ਪ੍ਰਹਿਲਾਦ ਗੁਰਮਿਤ ਮੁਨ ਜਨ ਰੇ। ਧਰੇ ਨਾਰਦਾਦ ਸਨਕਾਦ ਹਰ ਗੁਰਮਖੈ, ਧਰੇ ਇਕ ਨਾਮ ਲਗ ਤਜੋ ਰਸ ਅੰਨ ਰੇ। ਦਾਸ ਬੇਨਤ ਕਹੈ ਨਾਮ ਗੁਰਮੁਖ ਲਹੈ, ਗੁਰੂ ਗੁਰ ਗੁਰੂ ਗੁਰ ਗੁਰੂ ਜਪ ਮਨ ਰੇ। ਦਾਸ ਬੇਨਤ ਕਹੈ ਨਾਮ ਗੁਰਮੁਖ ਲਹੈ, ਗੁਰੂ ਗੁਰ ਗੁਰੂ ਗੁਰ ਗੁਰੂ ਜਪ ਮਨ ਰੇ।
ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਓ। ਬਲ ਛਲਨ ਸਬਲ ਮਲਨ ਭਗਤ ਫਲਨ ਕਾਨ ਕੁੰਵਰ, ਨੇਹ ਕਲੰਕ ਬਜੀ ਡੰਕ ਚੜੂ ਦਲ ਰਵਿੰਦ ਜੀਓ। ਰਾਮ ਰਵਣ ਦੁਰਤ ਧਵਨ ਸਕਲ ਪਵਨ ਕੁਸਲ ਕਰਨ, ਸਰਬ ਭੂਤ ਆਪ ਹੀ ਦੇਵਾਦ ਦੇਵ ਸਹਸ ਮੁਖ ਫਨਿੰਦ ਜੀਓ। ਜਰਮ ਕਰਮ ਮਛ ਕਛ ਹੋ ਬਰਹਾ ਜਮੁਨਾ ਕੈ ਕੂਲ, ਖੇਲ ਖੇਲਿਓ ਜਿਨ ਗਿੰਦ ਜੀਓ। ਨਾਮ ਸਾਰਹੀਏ ਤਾਰ ਤਜ ਵਿਕਾਰ ਮਨ ਗਇੰਦ। ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਓ। ਜਗਤ ਉਧਾਰਨ ਨਾਮ ਸਤਿਗੁਰ ਤੁਠੇ ਪਾਇਓ, ਅਬ ਨਾਹੀ ਅਵਰ ਸਰ ਕਾਮ। ਬਾਰੰਤਰ ਪੂਰੀ ਪੜੀ। ਹਮ ਅਵਗੁਣ ਪਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੂ ਸਰਨਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੂ ਸਰਨਾਈ।